ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਦੋ ਕੱਟੀਆਂ ਟੌਪ ਦੀਆਂ, ਇੱਕ ਸਾਲਕ ਦੀ ਆ, ਇੱਕ ਪੰਦਰਾਂ ਕੁ ਮਹੀਨਿਆਂ ਦੀ ਆ, ਠੀਕ ਹੈ ਨਾ। ਲਓ ਜੀ, ਬਾਕੀ ਵੱਡੀ ਵੀਡੀਓ 'ਚ ਤੋਰਾ ਤਾਰਾ ਕਰਮਾਂ ਵਾਲਿਆਂ ਨੂੰ ਦਿਖਾਇਆ ਵਾ। ਇਹ ਸ਼ਾਰਟ ਵੀਡੀਓ ਇਸ ਕਰਕੇ ਪਾਉਣੇ ਹੁੰਦੇ ਭਰਾ ਆਪਾਂ, ਇੰਸਟਾ ਤੇ ਪਾਉਣੇ ਹੁੰਦੇ ਰੀਲ, ਇਹ ਤਾਂ ਕਰਕੇ ਆਪਾਂ ਨੂੰ ਪਾਉਣੀ ਜ਼ਰੂਰੀ ਹੁੰਦੀ ਆ। ਬਾਕੀ ਵੱਡੀ ਵੀਡੀਓ 'ਚ ਤੋਰਾ ਤਾਰਾ ਦਿਖਾਇਆ ਵਾ ਕਰਮਾਂ ਵਾਲਿਆਂ ਦਾ। ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਠੀਕ ਹੈ ਜੀ। ਬਾਕੀ ਫੇਸਬੁੱਕ ਤੇ ਪੇਜ ਆ ਭਰਾ ਆਪਣਾ ਗੁਰਜੀਤ ਰਾਏ, ਉਹ ਤੇ ਵੱਡੀ ਵੀਡੀਓ ਪਾਈ ਵੀ ਆ। ਇਹ ਸ਼ਾਰਟ ਇੰਸਟਾਗ੍ਰਾਮ ਤੇ ਪਾਉਣ ਦੀ ਖਾਤਰ ਆਪਾਂ ਬਣਾਉਣੇ ਹੁੰਦੇ ਆ ਵੀਡੀਓ। ਤੇ ਬਾਕੀ ਜੀਤਾ ਫਾਰਮ ਟੀਵੀ YouTube ਤੇ ਚੈਨਲ ਆਪਣਾ। ਵੀਡੀਓ ਵਧੀਆ ਲੱਗੀ, ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.